ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ simranjit singh maan ਸਾਬਕਾ ਮੈਂਬਰ ਪਾਰਲੀਮੈਂਟ ਸੰਗਰੂਰ ਦੇ ਵੱਲੋਂ ਆਪਣੇ ਮੈਂਬਰ ਪਾਰਲੀਮੈਂਟ ਦੇ ਕਾਰਜਕਾਲ ਦੌਰਾਨ ਹਲਕਾ ਸੰਗਰੂਰ ਦੇ ਵਿੱਚ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਮਹੋਲੀ ਕਲਾਂ ਨੂੰ ਇੱਕ ਐਂਬੂਲੈਂਸ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੌਂ ਲੱਖ ਰੁਪਏ ਦੇ ਕਰੀਬ ਦੀ ਗ੍ਰਾਂਟ ਜਾਰੀ ਕੀਤੀ ਸੀ। ਜਿਸ ਤੋਂ ਬਾਅਦ ਜਦੋਂ ਬਤੌਰ ਮੈਂਬਰ ਪਾਰਲੀਮੈਂਟ ਰਹਿੰਦੇ ਉਹਨਾਂ ਨੇ ਇਸ ਗ੍ਰਾਂਟ ਨੂੰ ਸੈਂਕਸ਼ਨ ਕੀਤਾ ਸੀ ਤੇ ਉਸ ਤੋਂ ਬਾਅਦ ਇਸ ਐਂਬੂਲੈਂਸ ਦੇ ਆਉਣ ਦਾ ਪਤਾ ਉਸ ਵਕਤ ਲੱਗਦਾ ਜਦੋਂ simranjit singh maan ਮੈਂਬਰ ਪਾਰਲੀਮੈਂਟ ਨਹੀਂ ਰਹਿੰਦੇ। ਤਕਰੀਬਨ ਦੋ ਮਹੀਨਿਆਂ ਤੱਕ ਡੀਸੀ ਸੰਗਰੂਰ ਅਤੇ ਐਸਐਮਓ ਮਲੇਰਕੋਟਲਾ ਦੇ ਵੱਲੋਂ ਇਸ ਐਂਬੂਲੈਂਸ ਨੂੰ ਪਿੰਡ ਜਾਂ ਸਾਬਕਾ ਮੈਂਬਰ ਪਾਰਲੀਮੈਂਟਾਂ simranjit singh maan ਨੂੰ ਦੱਸੇ ਬਿਨਾਂ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਇਸ ਸਾਰੇ ਸਬੰਧ ਦੇ ਵਿੱਚ simranjit singh maan ਦੇ ਵੱਲੋਂ ਖੁਦ ਇਸ ਸੰਬੰਧੀ ਚਿੱਠੀ ਪੱਤਰ ਲਿਖਿਆ ਜਾਂਦਾ ਹੈ ਕਿ ਐਂਬੂਲੈਂਸ ਪਿੰਡ ਮਹੋਲੀ ਕਲਾਂ ਦੀ ਅਮਾਨਤ ਹੈ, ਕਿਉਂਕਿ ਉਹਨਾਂ ਨੂੰ ਇਸ ਦੀ ਗ੍ਰਾਂਟ ਜਿਹੜੀ ਹੈ ਉਹ ਜਾਰੀ ਕੀਤੀ ਗਈ ਸੀ। ਪਰ ਸਿਵਲ ਸਰਜਨ ਦਾ ਕਹਿਣਾ ਸੀ ਕਿ ਅਸੀਂ ਇਸ ਨੂੰ ਇਸ ਕਰਕੇ ਵਰਤ ਰਹੇ ਸੀ ਕਿਉਂਕਿ ਉਹ ਪਿੰਡ ਛੋਟਾ ਹੈ, ਉੱਥੇ ਇਸ ਦੀ ਜ਼ਰੂਰਤ ਨਹੀਂ ਸੀ ਤੇ ਅਸੀਂ ਇਸ ਨੂੰ ਸਿਵਲ ਹਸਪੀਟਲ ਦੇ ਵਿੱਚ ਵਰਤ ਰਹੇ ਸੀ। ਹਾਲਾਂਕਿ ਸਿਵਲ ਹਸਪੀਟਲ ਦੇ ਵਿੱਚ ਪਹਿਲਾਂ ਹੀ ਤਿੰਨ ਐਂਬੂਲੈਂਸਾਂ ਮੌਜੂਦ ਨੇ। ਜਿਸ ਤੋਂ ਬਾਅਦ simranjit singh maan ਦਾ ਪਾਰਾ ਵਧਿਆ ਤੇ ਸਿੱਧੇ ਤੌਰ ਦੇ ਉੱਤੇ ਅਫਸਰਾਂ ਤੇ ਡਾਕਟਰਾਂ ਨੂੰ ਇਹ ਕਿਹਾ ਕਿ ਮੈਨੂੰ ਤੁਸੀਂ ਨਹੀਂ ਦੱਸੋਗੇ ਕਿ ਇਸ ਐਂਬੂਲੈਂਸ ਨੂੰ ਕਿੱਥੇ ਵਰਤਣਾ ਤੇ ਕਿੱਥੇ ਨਹੀਂ। ਇਸ ਗੱਲ ਦਾ ਫੈਸਲਾ ਬਤੌਰ ਮੈਂਬਰ ਪਾਰਲੀਮੈਂਟ ਰਹਿੰਦੇ ਮੈਂ ਖੁਦ ਕਰ ਚੁੱਕਿਆ ਸੀ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਆਉਣ ਵਾਲੀਆਂ ਐਂਬੂਲੈਂਸਾਂ ਨੂੰ ਇੱਕ ਘੰਟੇ ਦੇ ਕਰੀਬ ਦਾ ਸਮਾਂ ਲੱਗਦਾ ਤੇ ਇੱਥੇ ਐਂਬੂਲੈਂਸਾਂ ਦਾ ਪ੍ਰਬੰਧ ਇਹਨਾਂ ਪਿੰਡਾਂ ਦੇ ਨੇੜੇ ਤੇੜੇ ਹੋਣਾ ਜ਼ਰੂਰੀ ਸੀ, ਤਾਂ ਜੋ ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਸੌਖਾ ਅਤੇ ਸੁਚੱਜੇ ਢੰਗ ਦੇ ਨਾਲ ਇਸ ਦਾ ਹੱਲ ਮਿਲ ਜਾਏਗਾ।